ਹੁਣ ਇੱਕ ਬੜੀ ਹੀ ਕਾਮਨ ਜਿਹੀ ਬਿਮਾਰੀ ਹੈ ਪਾਇਲਸ। ਨੂੰ ਹੈਗੀ ਹੈ, ਉਹਨੂੰ ਪਤਾ ਹੈ ਕਿ ਇਹਨੂੰ ਕਿਵੇਂ ਇਹਦੇ ਤੋਂ ਦੁਖੀ ਹੈ ਉਹ ਬੰਦਾ। ਤਾਂ ਮੈਂ ਅੱਜ ਤੁਹਾਨੂੰ ਕੁਝ ਹੋਮ ਰੈਮੇਡੀਜ਼ ਦੱਸ ਰਿਹਾ। ਅਗਰ ਹੋਮ ਰੈਮੇਡੀਜ਼ ਕੋਈ ਨਾਰਮਲ ਬੰਦਾ ਵੀ ਲੈਂਦਾ ਰਹਿੰਦਾ ਹੈ ਤਾਂ ਉਹ ਪਾਇਲਸ ਤੋਂ ਬਚ ਸਕਦਾ ਹੈ। ਹੁਣ ਇੱਕ ਬੜੀ ਹੀ ਕਾਮਨ ਜਿਹੀ ਬਿਮਾਰੀ ਹੈ ਪਾਇਲਸ, ਬਵਾਸੀਰ। ਬੜੀ ਸੁਣਨ ਦੇ ਵਿੱਚ ਸਭ ਲੱਗਦਾ ਹੈ ਕਿ ਹਰ ਦੂਜੇ ਤੀਜੇ ਬੰਦੇ ਨੂੰ ਹੈਗੀ ਹੈ, ਪਰ ਜਿਹਨੂੰ ਹੈਗੀ ਹੈ ਉਹਨੂੰ ਪਤਾ ਹੈ ਕਿ ਇਹਨੂੰ ਕਿਵੇਂ ਇਹਦੇ ਤੋਂ ਦੁਖੀ ਹੈ ਉਹ ਬੰਦਾ। ਤਾਂ ਮੈਂ ਅੱਜ ਤੁਹਾਨੂੰ ਕੁਝ ਹੋਮ ਰੈਮੇਡੀਜ਼ ਦੱਸ ਰਿਹਾ। ਮੈਡੀਸਿਨ ਤਾਂ ਆਪਾਂ ਖਾਂਦੇ ਹੀ ਆ, ਸਾਰਿਆਂ ਨੂੰ ਲੈਣੀ ਪੈਂਦੀ ਹੈ, ਬਟ ਅਗਰ ਹੋਮ ਰੈਮੇਡੀਜ਼ ਕੋਈ ਨਾਰਮਲ ਬੰਦਾ ਵੀ ਲੈਂਦਾ ਰਹਿੰਦਾ ਹੈ ਤਾਂ ਉਹ ਪਾਇਲਸ ਤੋਂ ਬਚ ਸਕਦਾ ਹੈ। ਹੋਮ ਰੈਮੇਡੀਜ਼ ਦਾ ਮਤਲਬ ਦਵਾਈਆਂ ਨਹੀਂ ਹੁੰਦਾ। ਕੁਝ ਲੋਕੀ ਹੋਮ ਰੈਮੇਡੀਜ਼ ਦੇ ਵਿੱਚ ਆਯੁਰਵੈਦਿਕ ਮੈਡੀਸਿਨ ਦੱਸ ਦਿੰਦੇ ਆ, ਨੁਸਖੇ ਦੱਸ ਦਿੰਦੇ। ਨਹੀਂ, ਹੋਮ ਰੈਮੇਡੀਜ਼ ਮਤਲਬ ਜਿਹੜੀ ਚੀਜ਼ਾਂ ਤੁਸੀਂ ਘਰ ਦੇ ਵਿੱਚ ਆਪਣੀ ਕਿਚਨ ਦੇ ਵਿੱਚੋਂ ਯੂਜ਼ ਕਰ ਸਕਦੇ ਹੋ, ਅਗਰ ਉਹ ਰੈਗੂਲਰ ਬੇਸਿਸ ਤੇ ਕਰਦੇ ਰਹਿੰਦੇ ਹੋ ਤਾਂ ਤੁਹਾਨੂੰ ਇੱਦਾਂ ਦੀਆਂ ਬਿਮਾਰੀਆਂ ਜਿਹੜੀਆਂ ਪੇਟ ਦੇ ਨਾਲ ਸੰਬੰਧਿਤ ਹੈਗੀਆਂ, ਜਿਨ੍ਹਾਂ ਨੂੰ ਅਸੀਂ ਪਾਇਲਸ, ਬਵਾਸੀਰ, ਫਿਸਟੂਲਾ ਜਾਂ ਫਿਰ ਭਗੰਦਰ ਬੋਲਦੇ ਹਾਂ, ਇਹ ਬਿਮਾਰੀਆਂ ਨਹੀਂ ਹੋਣਗੀਆਂ। ਤਾਂ ਸਭ ਤੋਂ ਪਹਿਲੀ ਚੀਜ਼ ਜਿਹੜੀ ਕਿ ਵੰਡਰਫੁਲ ਐਕਸ਼ਨ ਕਰਦੀ ਹੈ ਪਾਇਲਸ ਨੂੰ ਠੀਕ ਕਰਨ ਦੇ ਵਿੱਚ, ਉਹ ਹੈਗੀ ਹੈ ਕਲੌਂਜੀ। ਇਹ ਇੱਕ ਐਦਾਂ ਦੀ ਦਵਾਈ ਹੈ ਜਿਹੜੀ ਕਿ ਹੰਡਰਡ ਪਰਸੈਂਟ ਪੇਟ ਦੇ ਰੋਗਾਂ ਦੇ ਉੱਤੇ ਕੰਮ ਕਰਦੀ ਹੈ। ਹੁਣ ਤੁਸੀਂ ਕਹੋਗੇ ਵੀ ਬਵਾਸੀਰ ਤਾਂ ਗੁਦਾ ਰੋਗ ਹੈ, ਉਹ 'ਚ ਪੇਟ ਦੇ ਰੋਗਾਂ ਦਾ ਕੀ ਮਤਲਬ ਹੈ? ਬਿਮਾਰੀ ਸ਼ੁਰੂ ਹੁੰਦੀ ਹੈ ਪੇਟ ਤੋਂ। ਪੇਟ ਸਾਫ਼ ਨਹੀਂ ਹੁੰਦਾ, ਪੇਟ ਸਾਫ਼ ਨਹੀਂ ਹੁੰਦਾ, ਬੋਡੀ 'ਚ ਇਨਫਲੇਮੇਸ਼ਨ ਹੁੰਦੀ ਹੈ, ਜਿਹਦੀ ਵਜ੍ਹਾ ਦੇ ਨਾਲ ਅੱਗੇ ਚੱਲ ਕੇ ਬੰਦੇ ਨੂੰ ਪਾਇਲਸ ਰਿਲੇਟਡ, ਗ੍ਰਹਿਣੀ ਰਿਲੇਟਡ ਜਾਂ ਫਿਰ ਆਈਬੀਐਸ ਰਿਲੇਟਡ ਇਸ਼ੂਜ਼ ਆਣੇ ਸ਼ੁਰੂ ਹੋ ਜਾਂਦੇ ਆ। ਤਾਂ ਆਪਾਂ ਗੱਲ ਕਰਦੇ ਪਏ ਸੀ ਕਲੌਂਜੀ। ਕਲੌਂਜੀ ਦਾ ਅੱਧਾ ਚਮਚ ਰਾਤ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਭੇ ਦੇਣਾ ਔਰ ਸਵੇਰੇ ਉੱਠ ਕੇ ਤੁਸੀਂ ਉਹ ਪਾਣੀ ਪੀਣਾ ਤੇ ਦਾਣੇ ਚਬਾ ਜਾਣੇ ਆ। ਅਗਰ ਤੁਸੀਂ ਇੰਨਾ ਕੁ ਕੰਮ ਕਰ ਲੈਂਦੇ ਹੋ ਤਾਂ ਕਾਫੀ ਹੱਦ ਤੱਕ ਤੁਹਾਡੇ ਪੇਟ ਦੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਦੂਜੀ ਚੀਜ਼ ਸਾਡੇ ਘਰ ਦੇ ਵਿੱਚ ਹੁੰਦੀ ਹੈ ਜਿਹਨੂੰ ਅਸੀਂ ਬਿਟਰ ਗਾਰਡ ਬੋਲਦੇ ਹਾਂ ਜਾਂ ਕਰੇਲਾ ਬੋਲਦੇ ਹਾਂ। ਅਗਰ ਕਿਸੇ ਬੰਦੇ ਨੂੰ ਐਕਟਿਵ ਪਾਇਲਸ ਹੈਗੀ ਹੈ, ਉਹ ਚਾਹੁੰਦਾ ਹੈ ਕਿ ਉਹਦੀ ਪਾਇਲਸ ਠੀਕ ਹੋ ਜਾਵੇ, ਦਵਾਈਆਂ ਦੀ ਹਜੇ ਨੌਬਤ ਨਹੀਂ ਆਈ ਹੈਗੀ ਹੈ, ਸ਼ੁਰੂਆਤ ਹੋਣੀ ਸ਼ੁਰੂ ਹੋ ਗਈ ਹੈ, ਤਾਂ ਤੁਸੀਂ ਕਰੇਲਾ ਸਬਜ਼ੀ ਦੇ ਰੂਪ 'ਚ ਬਣਾ ਕੇ ਖਾ ਲਓ ਜਾਂ ਫਿਰ ਉਹਦਾ ਤੁਸੀਂ ਅਚਾਰ ਬਣਾ ਕੇ ਰੱਖ ਲਓ ਜਾਂ ਫਿਰ ਤੁਸੀਂ ਉਹਦਾ ਜੂਸ ਕੱਢ ਕੇ ਪੀਣਾ ਸ਼ੁਰੂ ਕਰ ਦਿਓ। ਕਰੇਲਾ ਤਿਕਤ ਰਸ ਪ੍ਰਧਾਨ ਹੁੰਦਾ, ਜਿਹਦੇ ਕਾਰਨ ਅਗਰ ਕਿਸੇ ਦੇ ਮੋਹਕੇ ਵੀ ਹੋ ਗਏ ਹੈ ਤਾਂ ਉਹ ਵੀ ਠੀਕ ਹੋਣੇ ਸ਼ੁਰੂ ਹੋ ਜਾਂਦੇ ਆ। ਤੀਜੀ ਬੜੀ ਹੀ ਵੰਡਰਫੁਲ ਚੀਜ਼ ਹੁੰਦੀ ਹੈ ਸਾਡੇ ਘਰ ਦੇ ਵਿੱਚ, ਉਹ ਹੈਗੀ ਹੈ ਮੂਲੀ। ਹੁਣ ਅਗਰ ਕੋਈ ਮੂਲੀ ਦਾ ਸਲਾਦ ਖਾਂਦਾ ਵਾ ਉੱਪਰ ਕਾਲਾ ਨਮਕ ਜਾਂ ਫਿਰ ਸੈਂਧਾ ਨਮਕ ਪਾ ਕੇ, ਤਾਂ ਉਹਨੂੰ ਪਾਇਲਸ ਹੋਏਗੀ ਹੀ ਨਹੀਂ। ਔਰ ਅਗਰ ਕਿਸੇ ਨੂੰ ਪਾਇਲਸ ਹੈਗੀ ਹੈ ਤਾਂ ਉਹਦੇ ਜਿਹੜੇ ਮੱਸੇ ਆ ਉਹ ਸੁੱਕਣੇ ਸ਼ੁਰੂ ਹੋ ਜਾਣਗੇ, ਕਿਉਂਕਿ ਮੂਲੀ ਦੀ ਪ੍ਰੋਪਰਟੀ ਹੈ ਐਂਟੀ ਇਨਫਲਾਮੇਸ਼ਨ ਦੀ, ਇਹ ਇਨਫਲਾਮੇਸ਼ਨ ਨੂੰ ਦੂਰ ਕਰਦੀ ਹੈ। ਔਰ ਲਾਸਟ ਵਿੱਚ ਮੈਂ ਤੁਹਾਨੂੰ ਇੱਕ ਇੱਦਾਂ ਦੀ ਵੰਡਰਫੁਲ ਚੀਜ਼ ਦੱਸਣ ਲੱਗਿਆ ਵਾਂ, ਅਗਰ ਤੁਸੀਂ ਉਹਨੂੰ ਆਪਣੀ ਜ਼ਿੰਦਗੀ ਦਾ ਪਾਰਟ ਬਣਾ ਲਿਆ ਤਾਂ ਸਮਝ ਲਓ ਤੁਹਾਡੀਆਂ ਬਿਮਾਰੀਆਂ, ਪੇਟ ਦੀ ਬਿਮਾਰੀਆਂ ਦੂਰ ਹੋਣੀਆਂ ਸ਼ੁਰੂ ਹੋ ਗਈਆਂ। ਉਹਦਾ ਨਾਮ ਹੈ ਅੰਜੀਰ, ਫਿਗ।
ਇੱਕ ਗੋਲ ਜੇ ਰੰਗ ਦਾ ਚੌਰਸ ਇਦਾਂ ਦਾ ਪੀਸ ਹੁੰਦਾ, ਡਰਾਈ ਫਰੂਟ ਦੀ ਕੈਟਾਗਰੀ 'ਚ ਆਂਦਾ ਵਾ, ਬਟ ਇਹਦੀ ਪ੍ਰਾਪਰਟੀ ਹੈ ਕਿ ਇਹ ਪੇਟ ਨੂੰ ਸਾਫ਼ ਕਰਦਾ, ਕਨਸਟੀਪੇਸ਼ਨ ਬਿਲਕੁਲ ਜੜ ਤੋਂ ਖਤਮ ਹੋ ਜਾਂਦੀ ਹੈ। ਅਗਰ ਤੁਸੀਂ ਇੱਕ ਪੀਸ ਅੰਜੀਰ ਦਾ ਰਾਤ ਨੂੰ ਪਾਣੀ ਦੇ ਵਿੱਚ ਭਿਓ ਦਿੰਦੇ ਹੋ, ਸਵੇਰੇ ਉੱਠ ਕੇ ਉਸ ਪੀਸ ਨੂੰ ਤੁਸੀਂ ਚਬਾ ਚਬਾ ਕੇ ਖਾ ਲੈਂਦੇ ਹੋ ਔਰ ਉੱਪਰੋਂ ਇੱਕ ਗਲਾਸ ਗਰਮ ਪਾਣੀ ਜਾਂ ਤਾਜ਼ਾ ਪਾਣੀ ਪੀ ਲੈਂਦੇ ਹੋ, ਤਾਂ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਵੀ ਪੇਟ ਲਾਹੀ ਕੋਈ ਸਮੱਸਿਆ ਰਹੇਗੀ। ਤੋ ਜਿਹੜੀਆਂ ਮੈਂ ਚਾਰ ਚੀਜ਼ਾਂ ਦੱਸੀਆਂ ਤੁਹਾਨੂੰ, ਕਲੌਂਜੀ, ਮੂਲੀ, ਕਰੇਲਾ ਤੇ ਅੰਜੀਰ, ਇਹ ਚਾਰ ਚੀਜ਼ਾਂ ਨੂੰ ਤੁਸੀਂ ਆਪਣੀ ਲਾਈਫ ਸਟਾਈਲ ਦਾ ਪਾਰਟ ਬਣਾ ਲਓ। ਬਿਲੀਵ ਮੀ, ਪੇਟ ਦੀ ਕੋਈ ਵੀ ਸਮੱਸਿਆ, ਚਾਹੇ ਉਹ ਬਵਾਸੀਰ ਹੈ, ਚਾਹੇ ਉਹ ਗ੍ਰਹਿਣੀ ਹੈ, ਗ੍ਰਹਿਣੀ ਮਤਲਬ ਆਈਬੀਐਸ ਹੈ, ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕਨਸਟੀਪੇਸ਼ਨ ਰਿਲੇਟਡ ਇਸ਼ੂ ਹੈ, ਪੇਟ ਫੁੱਲਦਾ ਵਾ, ਗੈਸ ਬਣਦੀ ਹੈ, ਇਹਨਾਂ ਚਾਰ ਚੀਜ਼ਾਂ ਨਾਲ ਠੀਕ ਹੋਣਾ ਸ਼ੁਰੂ ਹੋ ਜਾਏਗਾ। ਇਸੇ ਤਰ੍ਹਾਂ ਦੀ ਹੋਰ ਵੀਡੀਓ ਲੈ ਕੇ ਅਸੀਂ Joey Ayurveda ਤੋਂ ਤੁਹਾਡੇ ਨਾਲ ਫਿਰ ਸੰਪਰਕ ਕਰਾਂਗੇ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ ਦੇ ਉੱਤੇ ਸਾਡੇ ਐਗਜ਼ੀਕਿਊਟਿਵ ਦੇ ਨਾਲ ਤੁਸੀਂ ਗੱਲ ਕਰਕੇ ਆਪਣੀ ਸਮੱਸਿਆ ਦਾ ਹੱਲ ਕੱਢ ਸਕਦੇ ਹੋ। ਉਹਨਾਂ ਦੇ ਨਾਲ ਆਪਣੀ ਸਮੱਸਿਆ ਨੂੰ, ਉਹਦੀ ਜੋ ਵੀ ਪ੍ਰੋਬਲਮ ਹੈ, ਤੁਸੀਂ ਡਿਸਕਸ ਕਰ ਸਕਦੇ ਹੋ। ਨਮਸਕਾਰ।